ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਅ, ਮਾਡਲ ਟਾਊਨ ਐਕਸਟੈਂਸ਼ਨ ਦੇ ਵਿੱਚ, ਜਿੱਥੇ ਅੱਜ ਸੰਗਤਾਂ ਮੀਂਹ ਦੇ ਨਾ ਪਰਵਾਹ ਕਰਦੇ ਹੋਏ ਵੀ ਅੱਜ ਹੁੰਮ ਹੁਮਾ ਕੇ ਇੱਥੇ ਪਹੁੰਚੀਆਂ ਨੇ ਚੁਪਹਿਰਾ ਸਾਹਿਬ ਤੇ। ਆਓ ਤੁਹਾਨੂੰ ਅੱਜ ਸੰਗਤਾਂ ਦੇ ਵੀ ਦਰਸ਼ਨ ਕਰਾਉਂਦੇ ਆ ਤੇ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਉਂਦੇ ਆ, ਕਿਵੇਂ ਸੰਗਤਾਂ ਹੁੰਮ ਹੁਮਾ ਕੇ ਇਸ ਚੁਪਹਿਰੇ ਤੇ ਆਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਮੈਂ ਦੇਖ ਲੈਣਾ ਜੇ ਤਾਂ ਆਵਾਜ਼ ਸਹੀ ਆਈ ਆ, ਠੀਕ ਆ, ਨਹੀਂ ਮਾਈਕ ਲਾ ਲੈਂਦੇ ਆ, ਠੀਕ ਆ ਨਾ?
ਹਾਂ, ਦੇਖ ਲਓ।
ਉਹ ਸਿੱਧੂ ਦਾ ਜਿਹੜਾ ਉਹ ਕੀ ਆ।
ਜੀ ਕੀ ਫਤਿਹ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ, ਬਾਬਾ ਦੀਪ ਗੁਰੂ ਰਾਮਦਾਸ ਜੀ, ਬਾਬਾ ਦੀਪ ਸਿੰਘ ਜੀ ਸ਼ਹੀਦਾਂ ਨੂੰ ਪ੍ਰਣਾਮ। ਸਾਲ ਹੋ ਗਿਆ ਜੀ, ਪਿਛਲੀ ਅਪ੍ਰੈਲ ਨੂੰ ਬਾਬਾ ਦੀਪ ਸਿੰਘ ਅਰਦਾਸ ਲਾਈ ਸੀ, ਸੱਚੇ ਪਾਤਸ਼ਾਹ ਜੀ ਆਪਾਂ ਤੇ ਸੇਵਾ ਕਰਨੀ ਹੈ। ਇੱਕ ਮੇਰਾ ਦੋਸਤ ਇੱਕ ਕੁਇੰਟਲ ਲੱਸੀ ਲੈ ਕੇ ਆਇਆ, ਫਿਰ ਹੌਲੀ ਹੌਲੀ ਪਰਮਾਤਮਾ ਦੀ ਕਿਰਪਾ ਨਾਲ ਚੱਲਦੀ ਗਈ ਜੀ। ਆਪਾਂ ਨੂੰ ਇੱਕ ਸਾਲ ਹੋ ਗਿਆ, ਪਿਛਲੇ ਜੂਨ ਦੇ ਮਹੀਨੇ ਲਗਾਤਾਰ ਛਬੀਲ ਚੱਲਦੀ ਰਹੀ ਹੈ ਤੇ ਸ਼ਹੀਦਾਂ ਦੇ ਇੱਕੀ ਤੋਂ ਤੀਹ ਸਾਲ ਤੇ ਤਿੰਨ ਸਾਲ ਤੋਂ ਦੁੱਧ ਦਾ ਲੰਗਰ ਚੱਲਦਾ ਜੀ। ਸੰਗਤ ਦੇ ਸੰਯੋਗ ਨਾਲ ਜਿਵੇਂ ਤ- ਦਾਸ ਕੱਲਾ ਸੀ, ਸਭ ਨੂੰ ਬੇਨਤੀ ਲਾਈ ਗਿਆ ਤੇ ਸੰਗਤ ਇਕੱਠੀ ਹੋ ਗਈ।
ਤੇ ਅ, ਅ, ਚੁੱਪ ਚੁਪਹਿਰਾ ਸਾਹਿਬ ਤੋਂ ਬਿਨਾਂ ਵੀ ਤੁਸੀਂ ਲਾਉਂਦੇ ਹੋ ਜਿਵੇਂ?
ਚੁਪਹਿਰਾ ਸਾਹਿਬ ਤੋਂ ਬਿਨਾਂ ਕੋਈ ਗੁਰਪੁਰਬ ਹੋਵੇ ਲੰਗਰ ਲਾਈਦਾ ਜੀ।
ਜੀ ਜੀ ਜੀ।
ਪਰਮਾਤਮਾ ਦੀ ਕਿਰਪਾ ਨਾਲ। ਸਵੇਰੇ ਚ- ਆਪਣੀ ਸੰਸਥਾ ਕੋਈ ਨਹੀਂ ਜੀ, ਸੰਗਤ ਦਾ ਸਹਿਯੋਗ।
ਕਿਹੜੀ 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 ਚੀਜ਼ ਦਾ ਲੰਗਰ ਲਾਉਂਦੇ ਹੋ ਤੁਸੀਂ?
ਉੱਦਾਂ ਹੀ ਛਬੀਲ, ਸ਼ਿਕੰਜਵੀ, ਲੱਸੀ ਦਾ ਲੰਗਰ ਜੀ, ਸ਼ਹੀਦਾਂ ਦੀ ਕਿਰਪਾ ਨਾਲ।
ਜੀ ਜੀ ਜੀ। ਤੇ ਕੀ ਮੈਸੇਜ ਦੇਣਾ ਚਾਹੋਗੇ ਫਿਰ?
ਮੈਸੇਜ ਇਹੀ ਦੇਣਾ ਚਾਹਾਂਗਾ ਜੀ ਕਿ ਨਾ ਜਿਹੜੇ ਨਸ਼ਾ ਕਰਦੇ, ਨਸ਼ਾ ਛੱਡ ਕੇ ਤੇ ਸੇਵਾ ਕਰੋ। ਹੁਣ ਕਈ ਬਾਬਾ ਜੀ ਗਲਤ ਬੋਲਦੇ, ਇੱਥੇ ਪਾਠ ਹੁੰਦਾ, ਬਾਣੀ ਹੁੰਦੀ ਏ, ਤੇ ਉਹਨਾਂ ਨੂੰ ਕਹਾਂਗਾ ਗਲਤ ਨਾ ਬੋਲੋ, ਇੱਥੇ ਆ ਕੇ ਦੇਖੋ ਤਾਂ ਪਤਾ ਲੱਗੂਗਾ ਜੀ।
ਜੀ ਜੀ। ਜੀ ਜੀ ਜੀ। ਮਿਹਰ ਮਿਹਰਬਾਨੀ ਜੀ।
ਵਾਹਿਗੁਰੂ।
ਮੈਨੂੰ ਕਰੀਬ ਡੇਢ ਕੁ ਮਹੀਨਾ ਹੋਇਆ ਹੈ।
ਜੀ ਜੀ ਜੀ। ਤੇ ਇਹ ਚੁਪਹਿਰਾ ਸਾਹਿਬ ਤੋਂ ਬਿਨਾਂ ਵੀ ਤੁਸੀਂ ਆਉਂਦੇ ਹੋ ਜਿੱਦਾਂ?
ਉੱਦਾਂ ਹਾਂ, ਵਿੱਚ ਆ ਜਾਈਦਾ ਕਦੇ ਕਦੇ, ਮਤਲਬ ਪੱਕੇ ਨਹੀਂ, ਚੁਪਹਿਰਾ ਸਾਹਿਬ ਪੱਕਾ ਹੀ ਆ।
ਜੀ ਜੀ।
ਉੱਦਾਂ ਕਦੇ ਆ ਜਾਈਦਾ ਆਪਾਂ ਜਦੋਂ ਦਿਲ ਕਰੇ, ਜਦੋਂ ਜੀ ਕਰੇ, ਜਦੋਂ ਬੁਲਾ ਲੇ ਮਹਾਰਾਜ ਆ ਜਾਈਦਾ।
ਅੱਛਾ ਜੀ, ਤੇ ਸ- ਸੇਵਾ ਕਰਦੇ ਹੋ, ਹੈਂ ਜੀ?
ਹਾਂਜੀ ਹਾਂਜੀ।
ਤੇ ਕੀ ਆਪ ਕਿ ਕਿੰਨੇ ਤੋਂ ਕਿੰਨੇ ਫਿਰ ਚੁਪਹਿਰਾ ਸਾਹਿਬ ਆਉਂਦੇ ਆ, ਸੇਵਾ ਕਰਦੇ ਆ ਜੀ?
ਬਾਕੀ ਇਹ ਮੈਂ ਸਵੇਰੇ ਅੱਠ ਵਜੇ ਆਉਂਦਾ, ਪੰਜ ਵਜੇ ਸ਼ਾਮ ਨੂੰ ਜਾ।
ਜੀ ਜੀ। ਠੀਕ ਠੀਕ ਹੈ ਜੀ।
ਹਾਂਜੀ।
ਬਾ- ਬਾਕੀ ਦਿਨ ਕਿੰਨੇ, ਕਿਹੜੇ ਕਿਹੜੇ ਦਿਨ ਆਉਂਦੇ ਹੋ?
ਬਾਕੀ ਕੋਈ ਪੱਕਾ ਨਹੀਂ, ਐਤਵਾਰ ਨੂੰ ਕਦੇ ਆ ਜਾਈਦਾ, ਵਿੱਚ ਕਦੇ ਰੋਜ਼ ਵੀ ਆਈਦਾ ਸਵੇਰੇ।
ਜੀ ਜੀ। ਜਦੋਂ ਤੋਂ ਆਉਣ ਲੱਗੇ ਹੋ ਕੀ ਜੀਵਨ 'ਚ ਕੁਛ ਫਰਕ?
ਪੱਕਾ ਨਹੀਂ ਬਸ। ਬਸ ਮਾਲਕ ਨੇ ਜੀ ਸਭ ਕੁਝ ਖੁਸ਼ੀਆਂ ਹੀ ਆ ਬਸ।
ਜੀ ਜੀ।
ਜੋ ਤੁਹਾਨੂੰ ਪਤਾ ਉਹਦੇ ਘਰ ਕੋਈ ਸਭ ਕੁਝ ਮਿਲਦਾ ਹੀ ਆ, ਕੋਈ ਥੋੜ ਨਹੀਂ ਹੈਗੀ।
ਹੂੰ, ਬਿਲਕੁਲ ਬਿਲਕੁਲ। ਜੀ ਜੀ ਜੀ। ਠੀਕ।
ਬਹੁਤ ਮਾਲਕ ਦੀ ਕਿਰਪਾ, ਬੱਚੇ ਆਪਣੇ ਘਰ ਰਾਜੀ ਬਾਜੀ ਆ, ਪਰਿਵਾਰ ਸੁਖੀ ਆ, ਤੰਦਰੁਸਤੀ ਪੂਰੀ ਆ ਜੀ, ਬਸ ਹੋਰ ਕੀ ਚਾਹੀਦਾ ਮਾਲਕ ਦਾ।
ਜੀ ਜੀ। ਠੀਕ ਠੀਕ ਹੈ ਜੀ। ਜੀ ਜੀ। ਮਿਹ
ਇੰਨਾ।
ਕੁਝ ਹੈ।
ਮਿਹਰਬਾਨੀ ਵੀਰ ਜੀ।
ਹੈ।
ਮੇਰਾ ਬੱਚਾ ਇੱਥੋਂ ਬਚਿਆ। ਐਕਸੀਡੈਂਟ ਕੋਈ ਆਸੀ ਦੀ ਲੱਤ ਸਹੀ ਨਹੀਂ ਹੋਣੀ, ਉਹ ਨਹੀਂ ਹੋਣੀ, ਡਾਕਟਰ ਕਹਿੰਦੇ ਸੀ। ਇਹ ਬਾਬੇ ਨੇ ਸਹੀ ਕੀਤੀ ਲੱਤ।
ਜਾਨੀ ਡਾਕਟਰਾਂ ਨੇ ਜਵਾਬ ਦਿੱਤਾ ਸੀ?
ਹਾਂ, ਡਾਕਟਰ ਕਹਿੰਦੇ ਸੀ ਇਹਨੂੰ ਘਰੇ ਲੈ ਜਾਓ।
ਜੀ।
ਹੈਂ, ਤੇ ਅਸੀਂ ਫਿਰ ਪਾਵਾ ਚ ਇਲਾਜ ਕਰਾਇਆ, ਡੀਐਮਸੀ ਵਾਲਿਆਂ ਨੇ ਕੁਛ ਨਹੀਂ ਕੀਤਾ।
ਜੀ ਜੀ ਜੀ
ਪਾਵਾ ਚ ਇਲਾਜ ਕਰਾਇਆ, ਪਾਵੇ ਵਾਲੇ ਨੇ ਠੀਕ ਕੀਤਾ।
ਜੀ।
ਫਿਰ ਅਸੀਂ ਇੱਥੇ ਆਏ, ਇੱਥੋਂ ਬਾਬੇ ਨੇ ਠੀਕ ਕੀਤਾ।
ਠੀਕ ਹੈ ਜੀ।
ਦੋ ਮੰਜੇ ਦੋ ਮਹੀਨੇ ਮੰਜੇ ਤੇ ਬੈਠਾ ਰਿਹਾ। ਇੱਥੇ ਐਕਸੀਡੈਂਟ ਹੋਇਆ ਸੀ, ਯਾਰਾਂ ਦੋਸਤਾਂ ਨਾਲ ਗਿਆ ਸੀ, ਐਕਸੀਡੈਂਟ ਹੋ ਗਿਆ ਸੀ।
ਕੀ ਗੱਲ ਕੀ ਹੋ ਗਈ ਸੀ? ਅੱਛਾ ਅੱਛਾ ਜੀ। ਕਿੰਨਾ ਚਿਰ ਹੋ- ਹੋ-
ਇਹ ਸਾਲ ਹੋ ਗਿਆ, ਇੱਕ ਸਾਲ ਦੋ ਮਹੀਨੇ ਹੋ ਹੈਂ।
ਜੀ ਜੀ। ਤੇ ਇੱਥੇ ਤੁਸੀਂ ਕ- ਕਿ ਕਦੋਂ ਤੋਂ ਜੁੜੇ ਹੋਏ ਹੋ?
ਅਸੀਂ ਸਾਲ ਹੋ ਗਿਆ ਜਦੋਂ ਤੋਂ ਮੇਰਾ ਬੱਚਾ ਐਕਸੀਡੈਂਟ ਹੋਇਆ। ਇਹ ਆਂਦਾ ਹੁੰਦਾ ਸੀ ਪਹਿਲੋਂ।
ਅੱਛਾ
ਮੇਰੇ ਬੱਚੇ ਦਾ ਜਦੋਂ ਦਾ ਐਕਸੀਡੈਂਟ ਹੋਇਆ ਉਦੋਂ ਦੇ ਅਸੀਂ ਇੱਥੇ ਜੁੜੇ।
ਅੱਛਾ
ਮੇਰਾ ਬੱਚਾ ਇੱਥੋਂ ਠੀਕ ਹੋਇਆ।
ਅੱਛਾ ਜੀ।
ਹਾਂ, ਇੱਥੋਂ ਠੀਕ ਹੋਇਆ।
ਤੇ ਅ, ਚੁਪਹਿਰੇ ਸਾਹਿਬ ਤੋਂ ਬਿਨਾਂ ਵੀ ਆਉਂਦੇ ਹੋ ਜਿਹੜਾ?
ਇੱਥੋਂ ਲੋਕੀ ਕਹਿੰਦੇ ਇੱਥੇ ਅਸੀਂ ਸਾਨੂੰ ਬਾਬਾ ਜਦੋਂ ਹੁਕਮ ਦਿੰਦਾ ਅਸੀਂ ਆਉਂਦੇ ਹਾਂ।
ਜੀ ਜੀ ਜੀ। ਕਿੰਨੇ ਤੋਂ ਕਿੰਨੇ ਵਜੇ ਆਉਂਦੇ ਹੋ ਫਿਰ ਚੁਪਹਿਰਾ ਸਾਹਿਬ ਲਾਉਂਦੇ ਹੋ?
ਅਸੀਂ ਚੁਪਹਿਰਾ ਸਾਹਿਬ ਵੀ ਖੁੱਲ੍ਹੇ ਹੀ ਆਉਂਦੇ ਹਾਂ।
ਜੀ ਜੀ।
ਹਾਂ, ਖੁੱਲ੍ਹੇ ਆਈ ਦਾ ਮਾਂ।
ਤੇ ਕੀ ਕੀ ਮੈਸੇਜ ਦਵੋਗੇ ਸੰਗਤਾਂ ਨੂੰ?
ਅਸੀਂ ਇਹੀ ਕਹਿੰਦੇ ਆ, ਇੱਥੇ ਸੰਤ ਨਾਲ ਜੁੜੋ, ਸਭ ਦਾ ਭਲਾ ਹੁੰਦਾ, ਸਭ ਠੀਕ ਹੁੰਦੇ। ਜਦੋਂ ਮੇਰਾ ਬੱਚਾ ਠੀਕ ਹੋ ਗਿਆ, ਸਾਰੇ ਠੀਕ ਹੁੰਦੇ ਨੇ।
ਜੀ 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 ਜੀ
ਮੇਰਾ ਬੱਚਾ ਦੋ ਮਹੀਨੇ ਮੰਜੇ ਤੇ ਬੈਠਾ ਰਿਹਾ। ਇੱਥੇ ਆ ਕੇ ਮੈਂ ਉਹਨੂੰ ਅੱਧੀ ਹੁੰਦੀ ਸੀ, ਇੱਥੇ ਆ ਕੇ ਬਾਬੇ ਅੱਗੇ ਮੱਥਾ।
ਜੀ ਜੀ ਜੀ
ਮੇਰਾ ਬੱਚਾ ਅੱਜ ਹੋਰ ਕੱਲ੍ਹ ਹੋਰ, ਅੱਜ ਹੋਰ ਕੱਲ੍ਹ। ਅੱਜ ਮੇਰਾ ਬੱਚਾ ਕੰਮ ਤੇ ਜਾਂਦਾ, ਮੋਟਰਸਾਈਕਲ ਵੀ ਚਲਾ ਰਿਹਾ ਅੱਜ
ਜੀ ਜੀ। ਠੀਕ ਹੈ।
ਕੀ ਨਾਂ ਬੇਟੇ ਤੇਰਾ, ਨਾਂ ਕੀ ਆ?
ਬੱਚਾ ਮੇਰਾ ਕ-
ਹਾਂਜੀ, ਕੀ ਨਾਮ ਹੈ?
ਹਰਕ੍ਰਿਸ਼ਨ ਸਿੰਘ ਹੈ ਜੀ, ਹਰਕ੍ਰਿਸ਼ਨ ਸਿੰਘ।
ਅੱਛਾ, ਕਿਵੇਂ ਸੱਟ ਲੱਗੀ ਸੀ ਤੇਰੇ?
ਐਕਸੀਡੈਂਟ ਹੋ ਗਿਆ ਜੀ, ਟਰੱਕ ਵਾਲਾ ਸਾਈਡ ਮਾਰ ਗਿਆ ਸੀ।
ਅੱਛਾ ਅੱਛਾ, ਕਿ- ਅ, ਕਾਫੀ ਸੱਟ ਲੱਗੀ। ਕਿੰਨੀ ਮਹੀਨ ਕਿੰਨੀ ਦੇਰ ਬੈੱਡ ਤੇ ਰਿਹਾ ਤੂੰ?
ਮੈਂ ਬੈੱਡ ਤੇ ਅੱਠ ਮਹੀਨੇ ਰਿਹਾ ਜੀ।
ਉਸ ਤੋਂ ਬਾਅਦ ਤੂੰ ਇਕੱਲਾ ਹੀ ਆਉਣ ਲੱਗ ਗਿਆ ਫਿਰ ਇੱਥੇ?
ਉਸ ਤੋਂ ਬਾਅਦ ਮੈਂ ਇਕੱਲਾ ਆਉਂਦਾ ਸੀ।
ਸਾਡੇ ਮੰਮਾ ਉਸ ਤੋਂ ਬਾਅਦ ਆਉਣ ਲੱਗੇ?
ਉਸ ਨਹੀਂ, ਉਸ ਤੋਂ ਪਹਿਲਾਂ ਮੰਮਾ ਆਉਂਦੇ ਸੀ।
ਪਹਿਲਾਂ ਮੰਮਾ ਆਉਂਦੇ ਫਿਰ।
ਯਾਨੀ ਐਕਸੀਡੈਂਟ ਤੋਂ ਪਹਿਲਾਂ ਵੀ ਆਉਂਦੇ ਹੁੰਦੇ ਸੀ ਤੇ?
ਹਾਂਜੀ, ਪਹਿਲਾਂ ਮੈਂ ਆਉਂਦਾ ਸੀ।
ਠੀਕ ਠੀਕ ਠੀਕ। ਤੇ ਫਿਰ ਉਹ ਤੋਂ ਬਾਅਦ ਅਹ, ਜਿਹੜਾ ਆਪਣਾ ਕਿਹੜੇ ਕਿਹੜੇ ਹਸਪੀਟਲ ਤੁਹਾਨੂੰ ਦਿਖਾਇਆ?
ਮੈਨੂੰ ਡੀਐਮਸੀ 'ਚ ਵੀ ਦਿਖਾਇਆ ਗਿਆ ਜੀ, ਪਾਵਾ 'ਚ ਵੀ ਦਿਖਾਇਆ ਗਿਆ।
ਜੀ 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 ਜੀ।
ਸਾਵਾ ਤੋਂ ਠੀਕ ਹੋਇਆ,
ਪਾਵਾ 'ਚੋਂ ਠੀਕ ਹੋਇਆ, ਡੀਐਮਸੀ ਵਾਲਿਆਂ ਨੇ ਕੁਝ ਨਹੀਂ ਕੀਤਾ।
ਅੱਛਾ ਅੱਛਾ ਅੱਛਾ।
ਕੁਛ ਨਹੀਂ ਕੀਤਾ ਉੱਥੇ, ਫਿਰ ਬਾਬੇ ਨੇ ਠੀਕ ਕੀਤਾ।
ਤੇ ਫਿਰ ਪੂਰੇ ਬਾਬੇ ਦੇ ਅਹ, ਲਗਾਤਾਰ ਜਿਵੇਂ ਚੁਪਹਿਰਾ ਸਾਹਿਬ ਵੀ ਆਉਂਦੇ ਹੋ, ਉਹ ਵੀ ਕਦੇ ਕਦੇ ਗੇੜਾ ਮਾਰਦੇ ਹੋ?
ਨਹੀਂ, ਉੱਦਾਂ ਵੀ ਗੇੜੇ ਮਾਰਦੇ ਆ ਜੀ,
ਹਾਂ,
ਆਉਂਦੇ ਹੋ, ਦਰਸ਼ਨ ਕਰਨ ਆਉਂਦੇ ਹੋ ਯਾਨੀ ਕਿ।
ਪੈਰਾ ਸਾਹਿਬ 'ਚ ਵੀ ਆਈਦਾ।
ਜਦੋਂ ਬਾਬੇ
ਹਾਂਜੀ, ਦਰਸ਼ਨ ਕਰ
ਤੇ ਆਪਣਾ ਅਹ, ਹੁਣ ਜੌਬ ਕਰਦੇ ਹੋ ਕਿ?
ਹਾਂਜੀ, ਜਾਂਦਾ, ਡਿਊਟੀ ਜਾਂਦਾ।
ਜੋਬ ਕਰਦਾ।
ਜੀ ਜੌਬ। ਜੀ ਜੀ
ਬਾਬੇ ਦੀ ਕਿਰਪਾ ਨਾਲ ਸਾਨੂੰ ਜਿਹੜਾ ਪੈਸਾ ਲੱਗਾ ਸੀ ਉਹ ਵੀ ਬਾਬੇ ਦੀ ਕਿਰਪਾ ਨਾਲ ਮਿਲ ਗਿਆ ਸਰਕਾਰ ਵੱਲੋਂ।
ਜੀ ਜੀ ਜੀ
ਠੀਕ ਠੀਕ
ਹਾਂ, ਮਿਲ ਗਿਆ ਬਾਬੇ ਦੀ ਕਿਰਪਾ ਨਾਲ।
ਜੀ
ਅੱਜ ਠੀਕ ਹੈ, ਬਸ ਅਸੀਂ ਸਾਰੇ ਠੀਕ ਹੈ, ਸਾਡੇ ਘਰ ਸਾਰੇ ਚੰਗਾ।
ਜੀ
ਠੀਕ ਹੈ।
ਇਹ ਬਾਬੇ ਨੇ ਸਹੀ ਕੀਤਾ।
ਜੀ ਜੀ
ਹਾਂ, ਇਹ ਮੇਰੇ ਬੱਚਾ ਬਹੁਤ ਵਾਹਿਗੁਰੂ ਸਹੀ ਹੈ ਸਾਰਾ।
ਓਕੇ ਜੀ, ਓਕੇ।
ਕਾ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ। ਏਕ ਓੰਕਾਰ ਕਰਤਾ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ।
ਮੈਂ ਵੀ ਸ਼ੋਟ ਕਰ ਲਿਆ ਠੀਕ ਹੈ।
ਆਪ ਆਪਣੀ ਗੁਰੂ ਹੈਪੀ।
ਪੂਰਾ ਲੱਗਾ ਜਾਏ ਪਸਾਰਾ।
ਲੱਗਿਆ ਜੀ ਤੁਹਾਡਾ, ਹੋਰ ਕਿੱਥੇ ਲੱਗਿਆ?
ਅੱਗੇ ਲੁੱਟਾ ਲੱਗਿਆ।
ਬੋਲੋਗੇ ਮਾੜਾ ਜਿਹਾ?
ਥੋੜੀ ਬਾਈਟ ਲੈਣੀ ਸੀ, ਬੋਲੋਗੇ ਕਿਹੜੀ ਜਗ੍ਹਾ ਤੋਂ ਆਏ ਹੋ, ਕਿੰਨੇ ਚਿਰ ਤੋਂ ਆ ਰਹੇ?
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਮੈਂ ਭਾਜੀ ਦੂਜੀ ਹੋਣੇ ਆ ਵੀਰੇ।
ਹਾਂ, ਚਲੋ ਬਸ ਆਹੀ ਬੋਲ ਦਿਓ।
ਕਿਹੜੀ ਜ- ਕਿਹੜੀ ਜਗ੍ਹਾ ਤੋਂ ਆਏ ਜੇ?
ਇੱਕ ਮਿੰਟ। ਹਾਂਜੀ ਭਾਈ, ਕੀ ਨਾਂ ਤੁਹਾਡਾ ਤੇ ਕ- ਕਦੋਂ ਤੋਂ ਆ ਰਹੇ ਹੋ ਤੁਸੀਂ?
ਚਰਨਜੀਤ ਸਿੰਘ। ਮੈਂ ਸਭ ਤੀਸਰੀ ਚੌਂਕੀ ਭਰੀ ਹੈ।
ਜੀ ਜੀ, ਕਿਹੜੀ ਜਗ੍ਹਾ ਤੋਂ ਆਉਂਦੇ ਹੋ?
ਹਾਂਜੀ। ਮੈਂ ਇੱਥੇ ਲੋਕਲ ਹੀ ਹਾਂ, ਟਿੱਬਾ ਰੋਡ ਲੁਧਿਆਣੇ ਤੋਂ।
ਜੀ ਜੀ।
ਹਾਂਜੀ।
ਬੜੀ ਮਾਨਤਾ ਇਸ ਜਗ੍ਹਾ ਤੇ ਬਾਬਾ ਦੀਪ
ਤੇ ਕਿ-
ਹਾਂਜੀ, ਬਹੁਤ ਮਾਨਤਾ ਜੀ ਜਗ੍ਹਾ ਤੇ।
ਸਿੰਘ ਦੀ।
ਕਿੰਨੇ ਤੇ ਕਿੰਨੇ ਫਿਰ ਉਰੇ ਆ ਕੇ ਅੱਜ ਚੁਪਹਿਰਾ ਸਾਹਿਬ ਲਾਏ?
ਵੀਰ ਜੀ, ਅਸੀਂ ਤੀਸਰਾ ਚੁਪਹਿਰਾ ਭਰਨ ਲੱਗੇ ਹਾਂ।
ਜੀ ਜੀ।
ਹਾਂਜੀ।
ਚੁਪਹਿਰੇ ਤੋਂ ਬਿਨਾਂ ਵੀ ਫਿਰ ਦਰਸ਼ਨ ਕਰਦੇ ਕਦੇ?
ਹਾਂਜੀ, ਦਰਸ਼ਨ ਤਾਂ ਗੁਰੂ ਜੀ ਦੇ ਹਰ ਜਗ੍ਹਾ ਹੀ ਹੁੰਦੇ ਆ, ਇੱਕੋ ਚੀਜ਼ ਆ ਸਾਰੇ ਪਾਸੇ।
ਜੀ ਜੀ। ਚਲੋ, ਕੀ ਸੰਗਤਾਂ ਨੂੰ ਮੈਸੇਜ ਕੀ ਦੇਣਾ ਚਾਹੋਗੇ?
ਸੰਗਤਾਂ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਦਿਲਾਂ ਦੀਆਂ ਉਰੇ ਆ ਕੇ, ਤਾਂ ਹੀ ਸੰਗਤ ਆਉਂਦੀ ਆ, ਮੀਂਹ 'ਚ ਵੀ, ਧੁੱਪ 'ਚ ਵੀ, ਕਹੀਂ ਜੀ ਵੀ।
ਜੀ ਜੀ, ਬਿਲਕੁਲ ਜੀ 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 ਬਿਲਕੁਲ।
ਹਾਂਜੀ।
ਮਿਹਰਬਾਨੀ ਭਾਈ।